ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰਕੇ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ। ਦੇਖੀ ਤਾਂ ਦੋਨਾਂ ਤੇ ਇੱਕੋ ਜਿੰਨਾ ਵਾ। ਫੇਰ ਫਾਈਨਲ ਹੋਊ, ਕਿਤੇ ਨੋ ਕੋਰਸ ਹੋ ਜਵੇ। ਆ ਗਈ ਬਈ। ਬਈ ਦੁਬਾਰਾ ਲੈ ਕੇ ਚੱਲੋ, ਕਬੱਡੀ ਵਾਲੇ ਨੂੰ ਵੀ ਕਹਿੰਦੇ ਆ ਦੁਬਾਰਾ। ਬਈ ਨਹੀਂ ਫੈਸਲਾ ਹੋ ਰਿਹਾ, ਦੁਬਾਰਾ। ਅੱਪ। ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਦੇਖੀ ਤਾਂ ਦੋਨਾਂ ਤੇ ਇੱਕੋ ਜਿੰਨਾ ਵਾ, ਫਰਕ ਤਾਂ ਨਹੀਂ ਕੋਈ। ਇਹ ਬਾਈ ਜੀ ਭੱਜ ਗਿਆ, ਇਹ ਭੱਜ ਗਿਆ ਬੰਤ ਮੰਗਲੀ ਦਾ, ਇਹ ਭੱਜ ਗਿਆ ਬਾਈ ਜੀ ਲੱਖੇ ਦਿਆਲਪੁਰੀਏ ਦਾ, ਇਹ ਭੱਜ ਗਿਆ ਕਿੰਦੀ ਕੁੱਲੇਵਾਲ ਦਾ, ਇਹ ਭੱਜ ਗਿਆ ਬਾਈ ਜੀ ਕੰਮੇ ਹੋਣਾਂ ਦਾ, ਜਿੱਥੇ ਉੱਪਰਲੇ ਪਾਸੇ ਇਹ ਬਾਈ ਬਲਿਹਾਰ ਹੋਣੀਂ ਬਾਈ ਜੀ ਗੋਬਿੰਦਪੁਰੇ ਵਾਲਿਆਂ ਦਾ, ਇਹ ਗੋਗੀ ਹੋਣਾਂ ਦਾ ਭੱਜ ਗਿਆ ਬਾਈ ਜੀ ਪਰਲੇ ਪਾਸੇ, ਰਾਜੂ ਗੁੱਜਰਵਾਲ ਦਾ ਭੱਜ ਗਿਆ ਪਰਲੇ ਪਾਸੇ। ਤੇਰੀ ਗੜਬਾਨੀ ਇੰਦੂ ਮੇਘੋ ਵਾਲੀਆ ਕਰ ਗਿਆ, ਇੰਦੂ ਮੇਘੋ ਵਾਲੀਆ ਕਰ ਗਿਆ, ਪੂਰੇ 20 ਸੈਕਿੰਡ ਸਮਾਂ ਲਾ ਕੇ।